ਤੇ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਣ ਲੱਗੇ ਆ ਕਿ ਵੀ ਟਰੈਕਟਰ ਦੇ ਚੱਕਰ ਜਿਹੜੇ ਨੇ ਉਹ ਤੁਸੀਂ ਕਿਵੇਂ ਚੈੱਕ ਕਰਨੇ ਨੇ, ਕਿ ਵੀ ਸਾਡੇ ਟਰੈਕਟਰ ਦੇ ਚੱਕਰ ਜਿਹੜੇ ਨੇ ਉਹ ਕਿੱਥੇ ਜਾ ਕੇ 540 ਪੂਰੇ ਹੁੰਦੇ ਨੇ। ਤੇ ਉਸ ਤੋਂ ਬਾਅਦ ਆਪਣੀ ਵਾਰੀ ਆਉਣੀ ਆ ਮਸ਼ੀਨ ਦੀ, ਕਿ ਵੀ ਅਸੀਂ ਮਸ਼ੀਨ ਨੂੰ ਕਿਹੜੀਆਂ-ਕਿਹੜੀਆਂ ਪੁਲੀਆਂ ਪਾਉਣੀਆਂ ਨੇ। ਇਹ ਜਿਹੜੇ ਚੱਕਰ ਨੇ 2100, ਇਹ 1 ਮਿੰਟ ਦੇ ਵਿੱਚ ਟਰੈਕਟਰ ਦੀ ਜਿਹੜੀ ਕ੍ਰੈਂਕ ਸ਼ਾਫਟ ਵਾ ਨਾ, ਉਹ 2100 ਵਾਰ ਘੁੰਮਦੀ ਆ, ਠੀਕ ਹੈ ਜੀ। ਤੇ ਜਿਹੜੀ P.T.O shaft ਵਾ, ਇਹ 1 ਮਿੰਟ ਦੇ ਵਿੱਚ 540 ਵਾਰ ਘੁੰਮਦੀ ਆ। ਹੁਣ ਆਪਾਂ ਇਹਨੂੰ ਗੁਣਾ ਕਰ ਲੈਣਾ ਵਾ, ਆਪਾਂ ਕਿੰਨੇ ਤੇ ਟਰੈਕਟਰ ਚਲਾਉਣਾ ਵਾ, ਆਪਾਂ 1400 RPM ਤੇ ਚਲਾਉਣਾ, 1500 ਤੇ ਚਲਾਉਣਾ, 1600 ਤੇ ਚਲਾਉਣਾ, ਕਿੰਨੇ ਤੇ ਚਲਾਉਣਾ। ਹੁਣ ਆਪਾਂ ਇਹਨੂੰ ਗੁਣਾ ਕਰਾਂਗੇ, ਜੇ ਤੇ ਆਪਾਂ 1500 ਤੇ ਚਲਾਉਣਾ ਫਿਰ 1500 ਨਾਲ ਗੁਣਾ ਦੇ ਦਾਂਗੇ ਇਹਨੂੰ। ਅੱਗੇ ਆ ਗਈ ਆਪਣੀ ਮਸ਼ੀਨ ਦੀ ਵਾਰੀ। ਇਹ ਸੀ ਤੁਹਾਡਾ ਟਰੈਕਟਰ ਦਾ ਫਾਰਮੂਲਾ। ਤੁਸੀਂ ਕੋਈ ਵੀ ਟਰੈਕਟਰ ਦੇ RPM ਜਿਹੜੇ ਕੱਢਣੇ ਆ, ਉਹ ਇਸ ਤਰੀਕੇ ਦੇ ਨਾਲ ਕੱਢ ਸਕਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ, ਤੇ ਅੱਜ ਇੱਕ ਹੋਰ ਵੀਡੀਓ ਜਿਹੜੀ ਆ ਉਹ ਤੁਹਾਡੇ ਕੋਲੇ ਆਪਾਂ ਲੈ ਕੇ ਆਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਹੁਣ ਕਣਕਾਂ ਦਾ ਸੀਜ਼ਨ ਆ ਗਿਆ ਵਾ ਤੇ ਜਿਹੜੀਆਂ ਤੂੜੀ ਵਾਲੀਆਂ ਮਸ਼ੀਨਾਂ ਨੇ ਉਹ ਵੀ ਰਿਪੇਅਰ ਹੋ ਰਹੀਆਂ ਨੇ, ਕੰਬਾਈਨਾਂ ਵੀ ਰਿਪੇਅਰ ਹੋ ਰਹੀਆਂ ਨੇ। ਤੇ ਜਿਹੜੀਆਂ ਤੂੜੀ ਵਾਲੀਆਂ ਮਸ਼ੀਨਾਂ ਨੇ, ਕੁਝ ਮੇਰੇ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣਾ 50 HP ਤੋਂ ਵੱਡੇ ਟਰੈਕਟਰ ਲੈ ਆਂਦੇ ਨੇ, 55 HP ਦੇ ਲੈ ਆਂਦੇ, 60 HP ਦੇ ਲੈ ਆਂਦੇ ਨੇ, ਤੇ ਉਹਨਾਂ ਟਰੈਕਟਰਾਂ ਦੇ ਚੱਕਰਾਂ ਦਾ ਹੁਣ ਫਰਕ ਪੈਣ ਡਿਆ ਹੋਊਗਾ। ਤੇ ਉਹ ਜਿਹੜੇ ਚੱਕਰ ਵਾ ਟਰੈਕਟਰ ਦੇ, ਉਹ ਅਸੀਂ ਕਿਵੇਂ ਰਲਾ ਸਕਦੇ ਹਾਂ, ਅੱਜ ਆਪਾਂ ਇਸ ਚੀਜ਼ ਬਾਰੇ ਗੱਲ ਕਰਨ ਲੱਗੇ ਹਾਂ। ਮਸ਼ੀਨ ਦੇ ਜਿਹੜੇ ਚੱਕਰ ਨੇ ਉਹ ਟਰੈਕਟਰ ਦੇ ਚੱਕਰਾਂ ਦੇ ਨਾਲ ਆਪਾਂ ਕਿਵੇਂ ਰਲਾਈਏ। ਕਈ ਮੇਰੇ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੇ ਮਸ਼ੀਨਾਂ ਨਵੀਆਂ ਲੈ ਆਂਦੀਆਂ ਨੇ ਸਿਰਫ ਇਸੇ ਦੁੱਖੋਂ ਕਿ ਵੀ ਹੋ ਸਕਦਾ ਵਾ ਕਿ ਵੀ ਸਾਡੇ ਪਿਛਲੀ ਵਾਰੀ ਟਰੈਕਟਰਾਂ ਦੇ ਨਾਲ ਚੱਕਰ ਨਾ ਸੈੱਟ ਬੈਠੇ ਹੋਣ। ਲੋਕ ਮਸ਼ੀਨ ਹੀ ਬਦਲ ਦਿੰਦੇ ਅੱਜ ਕੱਲ੍ਹ, ਜਾਂ ਲੋਕ ਟਰੈਕਟਰ ਬਦਲ ਦਿੰਦੇ ਨੇ। ਤੇ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਣ ਲੱਗੇ ਹਾਂ ਕਿ ਵੀ ਟਰੈਕਟਰ ਦੇ ਚੱਕਰ ਜਿਹੜੇ ਨੇ ਉਹ ਤੁਸੀਂ ਕਿਵੇਂ ਚੈੱਕ ਕਰਨੇ ਨੇ, ਕਿ ਵੀ ਸਾਡੇ ਟਰੈਕਟਰ ਦੇ ਚੱਕਰ ਜਿਹੜੇ ਨੇ ਉਹ ਕਿੱਥੇ ਜਾ ਕੇ 540 ਪੂਰੇ ਹੁੰਦੇ ਨੇ। ਤੇ ਉਸ ਤੋਂ ਬਾਅਦ ਆਪਣੀ ਵਾਰੀ ਆਉਣੀ ਆ ਮਸ਼ੀਨ ਦੀ, ਕਿ ਵੀ ਅਸੀਂ ਮਸ਼ੀਨ ਨੂੰ ਕਿਹੜੀਆਂ-ਕਿਹੜੀਆਂ ਪੁਲੀਆਂ ਪਾਉਣੀਆਂ ਨੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਤੇ ਦੱਸਦੇ ਹਾਂ ਵੀ ਟਰੈਕਟਰਾਂ ਬਾਰੇ, ਵੀ ਟਰੈਕਟਰ ਦੇ ਚੱਕਰ ਜਿਹੜੇ ਨੇ ਉਹ ਤੁਸੀਂ ਕਿਵੇਂ ਕੱਢਣੇ ਨੇ, ਠੀਕ ਹੈ ਜੀ। ਮੰਨ ਕੇ ਚੱਲੋ ਕਿ ਤੁਹਾਡੇ ਕੋਲੇ ਕੋਈ ਵੀ ਟਰੈਕਟਰ ਜਿਹੜਾ ਤੁਸੀਂ ਲੈ ਆਉਂਦੇ ਜੇ, ਚਾਹੇ ਉਹ ਜੌਂਡੀਅਰ ਹੋਵੇ, ਚਾਹੇ ਉਹ ਨਿਊ ਹਾਲੈਂਡ ਹੋਵੇ, ਚਾਹੇ 855 ਹੋਵੇ, ਕੋਈ ਤੇ ਟਰੈਕਟਰ 1800 ਤੇ ਜਾ ਕੇ ਚੱਕਰ ਪੂਰੇ ਕਰਦਾ, ਕੋਈ ਟਰੈਕਟਰ ਚੱਕਰ ਪੂਰੇ ਕਰਦਾ ਜਾ ਕੇ 2100 ਤੇ, ਤੇ ਕੋਈ ਟਰੈਕਟਰ ਜਾ ਕੇ 2300 ਤੇ ਚੱਕਰ ਪੂਰੇ ਕਰਦਾ। ਆਪਾਂ ਗੱਲ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਟਰੈਕਟਰ ਦੇ ਚੱਕਰ ਜਿਹੜੇ ਆ ਉਹ ਕਿਵੇਂ ਮਿਲਾਉਣੇ ਆ। ਹੁਣ ਜਿਹੜੇ ਤੇ ਟਰੈਕਟਰ 2100 ਤੇ ਜਾ ਕੇ ਚੱਕਰ ਪੂਰੇ ਕਰਦੇ ਨੇ, ਮੰਨ ਕੇ ਚੱਲੋ ਕਿ 2100 RPM ਜਿਹੜਾ ਵਾ ਉਹ ਹੋਵੇ ਇੰਜਨ ਦਾ, ਠੀਕ ਹੈ ਜੀ। ਤੇ ਆਪਣੇ ਕੋਲੇ P.T.O ਦੇ ਚੱਕਰ ਹੈਗੇ ਜੀ 540, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਤੇ ਇਹ ਵੇਖਣਾ ਕਿ ਵੀ 1400 ਤੇ ਜਿਹੜੇ P.T.O ਦੇ ਚੱਕਰ ਆ ਉਹ ਕਿੰਨੇ ਰਹਿੰਦੇ ਆ। ਇਹ ਜਿਹੜੇ ਚੱਕਰ ਨੇ 2100, ਇਹ 1 ਮਿੰਟ ਦੇ ਵਿੱਚ ਟਰੈਕਟਰ ਦੀ ਜਿਹੜੀ ਕ੍ਰੈਂਕ ਸ਼ਾਫਟ ਵਾ ਨਾ, ਉਹ 2100 ਵਾਰ ਘੁੰਮਦੀ ਆ, ਠੀਕ ਹੈ ਜੀ। ਤੇ ਜਿਹੜੀ P.T.O shaft ਆ, ਇਹ 1 ਮਿੰਟ ਦੇ ਵਿੱਚ 540 ਵਾਰ ਘੁੰਮਦੀ ਆ। ਹੁਣ ਆਪਾਂ ਕੀ ਕਰਨਾ ਕਿ 540 ਨੂੰ ਤਕਸੀਮ ਕਰ ਦੇਣਾ 2100 ਤੇ, ਤੇ ਆਪਣੇ ਕੋਲੇ ਆ ਜਿਹੜਾ ਵਾ ਇਹ ਆਨਸਰ ਆਊਗਾ, ਠੀਕ ਹੈ ਜੀ, 0.257, 0.257। ਹੁਣ ਆਪਾਂ ਇਹਨੂੰ ਗੁਣਾ ਕਰ ਲੈਣਾ ਵਾ, ਆਪਾਂ ਕਿੰਨੇ ਤੇ ਟਰੈਕਟਰ ਚਲਾਉਣਾ ਵਾ। ਆਪਾਂ 1400 RPM ਤੇ ਚਲਾਉਣਾ, 1500 ਤੇ ਚਲਾਉਣਾ, 1600 ਤੇ ਚਲਾਉਣਾ, ਕਿੰਨੇ ਤੇ ਚਲਾਉਣਾ। ਹੁਣ ਆਪਾਂ ਇਹਨੂੰ ਗੁਣਾ ਕਰਾਂਗੇ, ਜੇ ਤੇ ਆਪਾਂ 1500 ਤੇ ਚਲਾਉਣਾ ਫਿਰ 1500 ਨਾਲ ਗੁਣਾ ਦੇ ਦਾਂਗੇ ਇਹਨੂੰ, ਠੀਕ ਹੈ ਜੀ। ਹੁਣ ਇੱਥੇ ਆਪਣੇ ਕੋਲੇ ਜਿਹੜਾ ਇਹਦਾ ਆਨਸਰ ਆਊਗਾ ਉਹ ਆਊਗਾ ਜੀ 385, ਠੀਕ ਹੈ ਜੀ। 385 ਵਾਰ ਜਿਹੜੀ ਆ ਆਪਣੇ ਟਰੈਕਟਰ ਦੀ P.T.O shaft ਜਿਹੜੀ ਆ ਉਹ ਘੁੰਮਦੀ ਪਈ ਆ। ਹੁਣ 385 ਇਹ ਤੇ ਆ ਗਿਆ। ਹੁਣ ਅੱਗੇ ਆ ਗਈ ਆਪਣੀ ਮਸ਼ੀਨ ਦੀ ਵਾਰੀ। ਇਹ ਸੀ ਤੁਹਾਡਾ ਟਰੈਕਟਰ ਦਾ ਫਾਰਮੂਲਾ। ਤੁਸੀਂ ਕੋਈ ਵੀ ਟਰੈਕਟਰ ਦੇ RPM ਜਿਹੜੇ ਕੱਢਣੇ ਆ ਉਹ ਇਸ ਤਰੀਕੇ ਦੇ ਨਾਲ ਕੱਢ ਸਕਦੇ ਜੇ। ਹੁਣ ਆਪਣੀ ਆ ਗਈ ਮਸ਼ੀਨ ਦੀ ਵਾਰੀ ਕਿ ਵੀ ਆਪਾਂ ਮਸ਼ੀਨ ਦੀਆਂ ਪੁਲੀਆਂ ਕਿਵੇਂ ਬਦਲਣੀਆਂ ਨੇ, ਕਿਵੇਂ ਸੈੱਟ ਕਰਨੀਆਂ ਨੇ। ਮਸ਼ੀਨ ਦੇ ਵਿੱਚ ਜਿਹੜਾ ਗੇਅਰ ਬਾਕਸ ਲੱਗਾ, ਸਭ ਤੋਂ ਪਹਿਲਾਂ ਤੇ ਤੁਸੀਂ ਇਹਨੂੰ ਵੇਖਣਾ, ਚੈੱਕ ਕਰਨਾ। ਇਹਨੂੰ ਚੈੱਕ ਕਰਨਾ ਕਿ ਵੀ ਇਹ ਗੇਅਰ ਜਿਹੜਾ ਇਹ ਸਾਵਾਂ ਵਾ ਕਿ ਜਾਂ ਮਤਲਬ ਡਿਓੜਾ ਵਾ ਤੇ ਜਾਂ ਮਤਲਬ ਕਿ ਸਵਾਇਆ ਗੇਅਰ ਵਾ। ਸਭ ਤੋਂ ਪਹਿਲਾਂ ਤੇ ਤੁਹਾਨੂੰ ਦੱਸਾਂ ਕਿ ਵੀ ਜਿਹੜਾ ਸਾਵਾਂ ਗੇਅਰ ਹੁੰਦਾ ਵਾ ਉਹ ਹੁੰਦਾ ਜੀ ਜਿੰਨਾ, ਜਦੋਂ ਆਪਾਂ ਇਹਨੂੰ ਤੇ ਨਿਸ਼ਾਨੀ ਲਾ ਲਈ ਆ, ਉਧਰੋਂ ਆਪਾਂ ਇੱਧਰ ਨਿਸ਼ਾਨੀ ਲਾ ਲਈ ਆ, ਠੀਕ ਹੈ ਜੀ। ਇੱਧਰੋਂ ਆਪਾਂ ਇੱਕ ਚੱਕਰ ਲਿਆਂਦਾ ਤੇ ਜੇ ਤੇ ਇੱਧਰ ਆ ਗਿਆ ਬਰੋਬਰ ਚੱਕਰ, ਫਿਰ ਤੇ ਇਹ ਹੈਗਾ ਜੀ ਸਾਵਾਂ ਗੇਅਰ। ਜੇ ਇੱਧਰ ਆਪਾਂ ਇੱਕ ਗੇੜਾ ਲਿਆਂਦਾ ਤੇ ਇੱਧਰ ਆ ਗਿਆ ਸਵਾ ਗੇੜਾ, ਯਾਨੀ ਕਿ ਥੋੜਾ ਜਿਹਾ ਅੱਗੇ ਆ ਗਿਆ, ਫਿਰ ਇਹਨੂੰ ਕਹਿ ਦਿੰਦੇ ਜੀ ਸਵਾਇਆ ਗੇਅਰ। ਜੇ ਇਹਦਾ ਚੱਕਰ ਆ ਜਾਂਦਾ ਜੀ ਡੇਢ, ਯਾਨੀ ਕਿ ਇਧਰੋਂ ਆਪਾਂ ਇੱਕ ਚੱਕਰ ਗੇੜ ਦਿੰਨੇ ਆ ਤੇ ਇੱਧਰ ਆਉਂਦਾ ਵਾ ਇੱਕ ਪੂਰਾ ਚੱਕਰ ਆ ਕੇ ਤੇ ਅੱਧੀ ਜਿਹੜੀ ਹੈ ਇਹ ਨਿਸ਼ਾਨੀ ਫਿਰ ਗਾਂਹ ਚੱਲ ਜਾਂਦੀ ਹੈ, ਫਿਰ ਆ ਇਹਨੂੰ ਕਹਿ ਦਿੰਦੇ ਜੀ ਡਿਓੜਾ ਗੇਅਰ, ਠੀਕ ਹੈ ਜੀ। ਹੁਣ ਜੇ ਤੇ ਆਪਣੇ ਕੋਲੇ ਹੈਗਾ ਸਾਵਾਂ ਗੇਅਰ, ਫਿਰ ਆਪਾਂ ਚੱਕਰ ਕਿਵੇਂ ਕੱਢਣੇ ਆ, ਆਜੋ।
ਆਪਣੇ ਕੋਲੇ ਸੀਗਾ 385 ਚੱਕਰ ਜਿਹੜੇ ਆਪਾਂ P.T.O ਦੇ ਕੱਢੇ ਹੋਏ ਆ, ਠੀਕ ਹੈ ਜੀ, 1500 ਤੇ RPM ਤੇ ਚਲਾ ਕੇ। ਹੁਣ ਇੱਥੇ ਆਪਣੇ ਕੋਲੇ ਪੁਲੀ ਹੈਗੀ ਆ, ਇੱਥੇ ਆਪਾਂ ਪੁਲੀ ਕਿਹੜੀ ਪਾਉਣੀ ਆ, ਠੀਕ ਹੈ ਜੀ। ਤੁਸੀਂ ਇਸ ਚੀਜ਼ ਨੂੰ ਵੇਖ ਕੇ ਚੱਲਣਾ ਕਿ ਵੀ ਆਹ ਜਿਹੜਾ ਥ੍ਰੈਸ਼ਰ ਵਾ ਨਾ, ਇਹਦਾ 800 ਚੱਕਰ ਆਉਣਾ ਚਾਹੀਦਾ। ਜੇ ਤੁਹਾਡੇ ਕੋਲੇ 50 HP ਤੱਕ ਦਾ ਟਰੈਕਟਰ ਆ ਤੇ ਤੁਸੀਂ ਇਹਦਾ ਚੱਕਰ ਥ੍ਰੈਸ਼ਰ ਦਾ 800 ਚੱਕਰ ਬਣਾਉਣਾ ਵਾ, ਠੀਕ ਹੈ ਜੀ। ਆਪਾਂ ਇੱਧਰ ਕਿਹੜੀ ਪੁਲੀ ਪਾਵਾਂਗੇ ਤੇ ਇੱਥੇ ਕਿਹੜੀ ਪਾਵਾਂਗੇ ਜਿਹੜਾ ਥ੍ਰੈਸ਼ਰ ਦਾ 800 ਚੱਕਰ ਆ ਜਾਵੇ। ਜੇ ਤੁਹਾਡੇ ਕੋਲੇ ਟਰੈਕਟਰ 55 HP ਦਾ ਵਾ, ਫੇਰ ਤੁਸੀਂ ਇਹਦਾ 850 ਚੱਕਰ ਕਰ ਲਓ। ਜੇ ਤੁਹਾਡੇ ਕੋਲੇ 60 HP ਦਾ ਵਾ ਤੇ ਫਿਰ ਵੀ ਤੁਸੀਂ 850 ਤੋਂ ਲੈ ਕੇ 875 ਤੱਕ ਇਹਨੂੰ ਖੜ ਸਕਦੇ ਜੇ, ਤਾਂ ਕਿ ਮਸ਼ੀਨ ਜਿਹੜੀ ਆ ਉਹ ਨਬੇੜਾ ਵੱਧ ਕੱਢੇ। ਵੈਸੇ ਇਹਦਾ 850 ਚੱਕਰ ਜਿਹੜਾ ਵਾ ਉਹ ਬਹੁਤ ਹੁੰਦਾ ਵਾ, ਕਿਉਂਕਿ ਉਸ ਤੋਂ ਗਾਂਹ ਜੇ ਇਹਨੂੰ ਖੜਾਂਗੇ ਤੇ ਮਸ਼ੀਨ ਵੱਧ ਰਿਪੇਅਰ ਕੱਢੂਗੀ। ਇਸ ਕਰਕੇ ਤੁਸੀਂ ਇਹਨੂੰ 850 ਤੋਂ ਵੱਧ ਨਾ ਖੜੋ, ਮੈਂ ਤੁਹਾਨੂੰ ਇਹ ਸਲਾਹ ਦਿੰਦਾ ਵਾਂ, ਠੀਕ ਹੈ ਜੀ। ਫਿਰ ਵੀ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਸਾਡਾ ਟਰੈਕਟਰ ਸੌਖਾ ਚੱਲਦਾ ਵਾ ਤੇ ਤੁਸੀਂ ਇਹਨੂੰ 850 ਤੱਕ ਖੜ ਸਕਦੇ ਜੇ। ਤੇ ਹੁਣ ਆਪਾਂ ਇਹਦੇ ਚੱਕਰ ਬਣਾਉਣੇ ਕਿਵੇਂ ਆ, ਸਾਵਾਂ ਗੇਅਰ ਆਪਣੇ ਕੋਲੇ। ਹੁਣ ਆਪਾਂ ਸਭ ਤੋਂ ਪਹਿਲਾਂ ਤੇ ਇਹ ਵੇਖਣਾ ਕਿ ਵੀ ਆਪਣੇ ਕੋਲੇ ਮੇਨ ਪੁਲੀ ਜਿਹੜੀ ਆ ਉਹ ਆਪਾਂ ਕਿਹੜੀ ਪਾਉਣੀ ਆ। ਤੁਸੀਂ 385 ਨੂੰ ਗੁਣਾ ਕਰਨਾ 16 ਦੇ ਨਾਲ। ਮੰਨ ਲਓ 16 ਦੀ ਪੁਲੀ ਪਾਤੀ ਆਪਾਂ ਮਸ਼ੀਨ ਨੂੰ, ਇਹ ਵਾਲੀ ਆਪਾਂ 16 ਦੀ ਪੁਲੀ ਪਾਤੀ ਆ, ਤੇ ਇਹ ਜਿਹੜੀ ਪੁਲੀ ਆ ਇਹ ਆਪਾਂ ਪਾਤੀ ਆ 9 ਇੰਚੀ ਦੀ, ਠੀਕ ਹੈ ਜੀ। ਇਹ ਹੈਗੀ 16 ਦੀ, ਇਹ ਹੈਗੀ 9 ਦੀ। 385 ਨੂੰ ਗੁਣਾ ਕਰ ਦਿਓ 16 ਦੇ ਨਾਲ, 385 ਗੁਣਾ 16। ਇਹ 385 ਦੇ ਨਾਲ 16, ਜਿਹੜੀ 16 ਦੀ ਪੁਲੀ ਪਾਈ ਆਪਾਂ, ਇਹਨੇ 385 ਨੂੰ 16 ਗੁਣਾ ਵਧਾ ਦੇਣਾ। ਹੁਣ ਤੁਸੀਂ ਅੱਗੇ ਜਿਹੜੀ ਪੁਲੀ ਪਾਉਣੀ ਆ, ਯਾਨੀ ਕਿ ਆਪਾਂ 9 ਦੀ ਪੁਲੀ ਪਾਉਣੀ ਆ ਇੱਧਰ, ਇਹ ਆਪਣੇ ਕੋਲੇ ਆ ਗਈ 9 ਦੀ, ਠੀਕ ਹੈ ਜੀ। ਇਹਨੂੰ ਆਪਾਂ ਤਕਸੀਮ ਕਰ ਦੇਣਾ ਵਾ ਹੁਣ, ਯਾਨੀ ਕਿ ਇਹਦੇ ਨਾਲ ਆਪਾਂ ਇਹਨੂੰ ਵੰਡ ਦੇਣਾ ਵਾ। ਜਦੋਂ ਆਪਾਂ ਇਹਨੂੰ 9 ਨਾਲ ਤਕਸੀਮ ਕਰ ਦਾਂਗੇ ਨਾ, ਤੇ ਇਹ ਆਪਣੇ ਕੋਲੇ ਬਰਾਬਰ ਆ ਜਾਂਦੇ ਆ ਜੀ 684, ਠੀਕ ਹੈ ਜੀ। ਯਾਨੀ ਕਿ ਇਹਦੇ ਟਰੈਕਟਰ ਦੇ RPM ਦੇ ਹਿਸਾਬ ਨਾਲ ਇਹਦੇ ਚੱਕਰ ਨਹੀਂ ਰਲਣ ਡਏ, ਇਹ ਆਪਣੇ ਕੋਲੇ ਸਾਰੇ 684 ਚੱਕਰ ਬਣ ਰਹੇ ਆ। ਹੁਣ ਆਪਾਂ ਇਹਨੂੰ ਚੱਕਰ ਲਾਉਣੇ ਕਿਵੇਂ ਆ? ਹੁਣ ਆਪਾਂ ਨੂੰ ਆ 17 ਦੀ ਪੁਲੀ, 16 ਦੀ ਜਗ੍ਹਾ ਤੇ 17 ਦੀ ਪੁਲੀ ਕਰਨੀ ਪਊਗੀ, ਫਿਰ ਚੱਕਰ ਵਧਣਗੇ। ਹੁਣ ਆਪਾਂ ਇਹਨੂੰ 17 ਦੀ ਕਰਦੇ ਹਾਂ, ਠੀਕ ਹੈ ਜੀ। ਆਪਾਂ ਇਹ ਵੀ ਕਰ ਸਕਦੇ, ਇੱਥੇ 17 ਦੀ ਵੀ ਕਰ ਸਕਦੇ ਹਾਂ, ਇੱਥੇ 8 ਦੀ ਵੀ ਕਰ ਸਕਦੇ ਹਾਂ। ਤੇ ਇਹ ਤੁਹਾਨੂੰ ਫਾਰਮੂਲਾ ਮੈਂ ਤਾਂ ਦੱਸਿਆ ਵਾ ਕਿ ਵੀ ਜਿਹੜੇ ਤੁਹਾਡੇ ਮਸ਼ੀਨ ਦੇ ਚੱਕਰ ਆ ਤੁਸੀਂ ਇਸ ਤਰ੍ਹਾਂ ਰਲਾ ਸਕਦੇ ਜੇ। ਜੇ ਤੁਸੀਂ 385 ਨੂੰ ਗੁਣਾ ਕਰ ਦਿੰਦੇ ਜੇ 17 ਦੇ ਨਾਲ, ਫਿਰ ਇਹ ਤੁਹਾਡੇ ਕੋਲੇ ਆ ਜਾਣੇ ਆ ਜੀ ਇੱਥੇ 6500 ਤੇ 45। ਤੇ ਇਹ ਆਪਾਂ ਅੱਗੇ ਪੁਲੀ ਆ ਗਈ 8 ਦੀ, ਆਪਣੇ ਕੋਲੇ 9 ਦੀ ਬਜਾਏ 8 ਦੀ ਆ ਗਈ, ਇਹਨੂੰ ਆਪਾਂ ਤਕਸੀਮ 8 ਕਰਤਾ ਤੇ ਆਪਣੇ ਕੋਲੇ ਆ ਗਿਆ ਬਰਾਬਰ 800 ਤੇ 18 ਚੱਕਰ। ਇਹ ਆ ਜੀ ਆਪਣਾ ਚੱਕਰ ਸਹੀ ਕਰਨ ਦਾ ਫਾਰਮੂਲਾ, ਠੀਕ ਹੈ ਜੀ। ਬਾਕੀ ਦੀਆਂ ਜਿੰਨੀਆਂ ਮਸ਼ੀਨ ਦੀਆਂ ਸ਼ਾਫਟਾਂ ਚੱਲਣੀਆਂ ਨੇ, ਉਹ ਸਾਰੀਆਂ ਇਸੇ ਪੁਲੀ ਤੋਂ ਹੀ ਚੱਲਣੀਆਂ ਨੇ, ਹੋਰ ਕੋਈ ਬੈਲਟ ਬਦਲਣ ਦੀ ਲੋੜ ਨਹੀਂ ਤੁਹਾਨੂੰ, ਕਿਉਂਕਿ ਕੰਪਨੀ ਨੇ ਸਾਰੇ ਚੱਕਰ ਸੈੱਟ ਕੀਤੇ ਹੁੰਦੇ ਆ। ਇਹਨਾਂ ਦੋ ਪੁਲੀਆਂ ਦਾ ਹੀ ਰੱਟਾ ਹੁੰਦਾ ਵਾ, ਇਹਨਾਂ ਨੂੰ ਦੋ ਨੂੰ ਆਪਾਂ ਨੂੰ ਸਹੀ ਕਰਨਾ ਹੁੰਦਾ ਵਾ। ਤੇ ਇਹ ਆਪਣੇ ਜਿਹੜੀ ਆ 17 ਤੇ 8 ਦੀ ਪੁਲੀ ਦੇ ਨਾਲ ਇਹ ਆ ਗਿਆ ਫਿੱਟ ਕੰਮ, 818 ਚੱਕਰ ਆ ਗਏ। ਯਾਨੀ ਕਿ ਜਿਹੜਾ ਟਰੈਕਟਰ 2100 ਤੇ ਜਾ ਕੇ ਚੱਕਰ ਪੂਰੇ ਕਰਦਾ ਪਿਆ ਵਾ, ਉਹਦੇ ਹਿਸਾਬ ਦੇ ਨਾਲ ਇਹਦੇ 818 17 8 ਦੀ ਪੁਲੀ ਦੇ ਨਾਲ ਇਹਦੇ ਚੱਕਰ ਬਣ ਜਾਣੇ ਆ। ਇਹ ਜਿਹੜੇ ਤੁਹਾਨੂੰ ਮੈਂ ਚੱਕਰ ਕੱਢਣੇ ਦੱਸੇ ਨੇ, ਇਹ ਬਿਨਾਂ ਮਸ਼ੀਨ ਤੋਂ ਦੱਸੇ ਨੇ। ਤੁਹਾਨੂੰ ਇਹਦੇ ਵਾਸਤੇ ਕਿਸੇ ਮਸ਼ੀਨ ਦੀ ਜ਼ਰੂਰਤ ਨਹੀਂ ਗੀ ਚੱਕਰ ਕੱਢਣ ਦੀ। ਤੁਸੀਂ ਇਸ ਤਰੀਕੇ ਦੇ ਨਾਲ ਜਿਹੜੇ ਆ ਹਰ ਇੱਕ ਟਰੈਕਟਰ ਦੇ, ਹਰ ਇੱਕ ਮਸ਼ੀਨ ਦੇ ਜਿਹੜੇ ਚੱਕਰ ਆ ਉਹ ਤੁਸੀਂ ਕੱਢ ਸਕਦੇ ਜੀ। ਜੇ ਤੁਹਾਨੂੰ ਕੋਈ ਟਰੈਕਟਰਾਂ ਦੇ RPM ਜਿਹੜੇ ਆ ਉਹਦੇ ਤੇ ਨਹੀਂ ਪਤਾ ਲੱਗਦੇ ਮੀਟਰ ਤੇ, ਤੁਸੀਂ ਏਜੰਸੀ ਤੋਂ ਫੋਨ ਕਰਕੇ ਪੁੱਛ ਸਕਦੇ ਜੇ ਕਿ ਵੀ ਇਹ ਟਰੈਕਟਰ ਕਿੰਨੇ ਤੇ ਚੱਕਰ ਪੂਰੇ ਕਰਦਾ। ਜੇ ਨਹੀਂ ਏਜੰਸੀ ਕੋਲੇ ਤੁਸੀਂ ਪਹੁੰਚ ਕਰਨੀ, ਅੱਜ ਕੱਲ੍ਹ ਗੂਗਲ ਬਾਬਾ ਸਭ ਦੇ ਕੋਲੇ ਨੇ, ਠੀਕ ਹੈ ਜੀ। ਤੁਸੀਂ ਗੂਗਲ ਤੋਂ ਵੇਖ ਸਕਦੇ ਜੇ ਵੀ ਕਿਹੜਾ ਟਰੈਕਟਰ ਜਿਹੜਾ ਵਾ ਉਹ ਕਿੱਥੇ ਚੱਕਰ ਪੂਰੇ ਕਰਦਾ, ਕਿਹੜਾ ਤੁਹਾਡੇ ਕੋਲੇ ਟਰੈਕਟਰ ਆ, ਤੁਸੀਂ ਉਹਦੇ RPM 1 minute ਦੇ ਵਿੱਚ ਗੂਗਲ ਤੋਂ ਕੱਢ ਸਕਦੇ ਜੇ ਤੇ ਇਹ ਕਿੰਨੇ RPM ਤੇ ਪੂਰੇ ਕਰਦੇ P.T.O ਦੇ ਚੱਕਰ। ਇਸ ਚੀਜ਼ ਦੇ ਰਿਲੇਟਡ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਰਹੀ ਹੈ ਚੱਕਰਾਂ ਬਾਰੇ, ਟਰੈਕਟਰਾਂ ਬਾਰੇ, ਚਾਹੇ ਕੋਈ ਟਰੈਕਟਰ RPM ਵੀ ਤੋੜਦਾ ਵਾ ਜਾਂ ਚੱਕਰ ਸਹੀ ਨੇ ਤੇ ਜ਼ਿਆਦਾ ਚੱਕਰ ਤੋੜਦਾ ਪਿਆ, ਫਿਰ ਵੀ 200 200 ਚੱਕਰ ਤੋੜ ਜਾਂਦੇ ਕਈ ਵਾਰ। ਪਿਛਲੀ ਵਾਰ ਮੈਂ ਇੱਕ ਵਾਰ ਵੀਡੀਓ ਪਾਈ ਸੀਗੀ ਤੇ ਉਹ 855 ਟਰੈਕਟਰ 200 ਚੱਕਰ ਤੋੜੀ ਜਾ ਰਿਹਾ ਸੀ, ਉਹ ਮਸ਼ੀਨ ਦੇ ਵਿੱਚ ਕੋਈ ਫਾਲਟ ਸੀਗਾ। ਇਸ ਲਈ ਜੇ ਕੋਈ ਇਹੋ ਜਿਹੀ ਪ੍ਰੋਬਲਮ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਿਓ ਜੀ, ਆਪਾਂ ਉਹਦਾ ਤੁਹਾਨੂੰ ਸੋਲਿਊਸ਼ਨ ਜ਼ਰੂਰ ਦੇਵਾਂਗੇ। ਜੇ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।